ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਮਾਡਲ ਟਾਊਨ ਸਥਿਤ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਪ੍ਰੋਫੈਸਰ ਵੱਲੋਂ ਆਪਣੀ ਹੀ ਸਟੂਡੈਂਟ ਨੂੰ ਗਲਤ ਮੈਸੇਜ ਭੇਜਣ ਦੇ ਲੜਕੀ ਵੱਲੋਂ ਲਾਏ ਗਏ ਦੋਸ਼। ਜਦੋਂ ਲੜਕੀ ਨੇ ਆਪਣੇ ਮਾਪੇ ਨੂੰ ਦੱਸਿਆ ਤੇ ਭ- ਭੜਕੇ ਹੋਏ ਮਾਪੇ ਨੇ ਇੰਸਟੀਚਿਊਟ 'ਚ ਆ ਕੇ ਕੀਤਾ ਹੰਗਾਮਾ ਅਤੇ ਪੁਲਿਸ ਨੂੰ ਦਿੱਤੀ ਜਾਣਕਾਰੀ ਔਰ ਕਿਹਾ ਕਿ ਪ੍ਰੋਫੈਸਰ ਵੱਲੋਂ ਲਗਾਤਾਰ ਲੜਕੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਲੜਕੀ ਦੇ ਪਹਿਲੇ ਨੰਬਰ ਬਹੁਤ ਜ਼ਿਆਦਾ ਆਉਂਦੇ ਸੀ ਤੇ ਹੁਣ ਪਰੇਸ਼ਾਨ ਲੜਕੀ ਦੇ ਨੰਬਰ ਬਹੁਤ ਘੱਟ ਆਏ ਹਨ। ਪ੍ਰੋਫੈਸਰ ਵੱਲੋਂ ਉਸ ਲੜਕੀ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਇਸ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਜਦੋਂ ਇੰਸਟੀਚਿਊਟ ਦੇ ਪ੍ਰਬੰਧਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਤੁਰੰਤ ਉਸ ਪ੍ਰੋਫੈਸਰ ਨੂੰ ਟਰਮੀਨੇਟ ਕਰ ਦਿੱਤਾ। ਆਓ ਆਪਾਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ।
ਸਰ, ਕੀ ਘਟਨਾ ਘਟੀ ਹੈ? ਤੁਸੀਂ ਇੰਸਟੀਚਿਊਟ ਦੇ ਬਾਹਰ ਹੋ, ਕਿਹੜਾ ਇੰਸਟੀਚਿਊਟ ਹੈ ਤੇ ਮਾਮਲਾ ਕੀ ਹੋਇਆ ਐਕਚੁਅਲ ਦੇ ਵਿੱਚ?
ਬ੍ਰਦਰ, ਇਹ ਐਲਨ ਇੰਸਟੀਚਿਊਟ ਹੈ, Model Town Phase one, Bathinda branch ਹੈ ਐਲਨ ਦੀ।
ਹੂੰ। ਹੂੰ।
ਇੱਥੇ ਬੱਚੇ ਪੜ੍ਹਦੇ ਆ, ਮੇਰੀ ਬੇਟੀ ਪੜ੍ਹਦੀ ਹੈਗੀ ਹੈ ਮੈਡੀਕਲ ਦੇ ਵਿੱਚ।
ਹੂੰ ਸਾਹਮਣੇ।
ਔਰ ਇੱਥੇ ਇੱਕ ਟੀਚਰ ਹੈ ਰਾਹੁਲ ਕੁਮਾਵਤ, ਉਹ ਬੱਚਿਆਂ ਨੂੰ ਚੈਟ ਰਾਤ ਨੂੰ ਕਰਕੇ, ਗਲਤ ਚੈਟ ਕਰਕੇ ਪਰੇਸ਼ਾਨ ਕਰਦਾ ਹੈ।
ਹੂੰ।
ਮੇਰੀ ਬੇਟੀ ਇੱਥੇ ਪੜ੍ਹਦੀ ਹੈ, ਪਤਾ ਨਹੀਂ ਕਿੱਥੋਂ ਉਹਨੇ ਬੇਟੀ ਦੀ ਆਈਡੀ ਲਿੱਤੀ, ਉਹਨੇ ਚੈਟ ਸਟਾਰਟ ਕੀਤੀ, ਬੇਟੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਬੇਟੀ ਮੇਰੀ ਡਿਪਰੈਸ਼ਨ 'ਚ ਹੈ, ਇੱਕ ਹਫ਼ਤੇ ਤੋਂ ਉਹ ਪਰੇਸ਼ਾਨ ਚੱਲ ਰਹੀ ਹੈ। ਅੱਜ ਮੈਨੂੰ ਪਤਾ ਲੱਗਿਆ ਕਿ ਕੀ ਗੱਲ ਹੈ, ਬੇਟੀ ਨੇ ਦੱਸਿਆ ਸਾਰਾ ਕੁਝ, ਇੱਥੇ ਆਹ ਚੈਟ ਇਸ ਤਰ੍ਹਾਂ ਟੀਚਰ ਕਰ ਰਿਹਾ। ਇੱਕ ਹਫ਼ਤਾ ਪਹਿਲਾਂ ਮੇਰੀ ਬੇਟੀ ਟੀਚਰ ਨੂੰ ਮਿਲ ਕੇ ਵੀ ਗਈ ਸੀਗੀ, ਸਰ ਆਹ ਤੁਸੀਂ ਚੈਟ ਕੀਤੀ ਹੈ, ਜੋ ਵੀ ਮੇਰਾ ਉਰੇ WhatsApp ਤੇ ਚੱਲ ਰਿਹਾ। ਤਾਂ ਉਹ ਟੀਚਰ ਨੇ ਕਿਹਾ ਕਿ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ, ਬੇਟੀ ਨੂੰ ਮੇਰੇ ਕੋਲ ਹਰੇਕ ਲੜਕੀ ਦੀ ਆਈਡੀ ਹੈ ਤੇ ਮੈਂ ਤਾਂ ਚੈਟ ਰਾਤ ਨੂੰ ਬੱਚਿਆਂ ਨਾਲ ਕਰਦਾ। ਔਰ ਮੇਰੀ ਬੇਟੀ ਨਾਲ ਇਹਨੇ ਰਾਤ ਨੂੰ, ਮੇਰੀ ਬੇਟੀ ਰਾਤ ਨੂੰ ਪੜ੍ਹਦੀ ਹੈ, ਮੈਡੀਕਲ ਦੀ ਪੜ੍ਹਾਈ ਕਰਦੀ ਸੀ, ਪਿਛਲੇ ਇੱਕ ਹਫ਼ਤੇ ਤੋਂ ਪਰੇਸ਼ਾਨ ਚੱਲ ਰਹੀ ਹੈ।
ਗਲਤ ਮੈਸੇਜ ਪਾਉਂਦਾ, ਚੈਟ ਕਰਨ ਦਾ ਮਕਸਦ?
ਚੈਟ ਕਰਦਾ ਜੀ। ਮੇਰੀ ਬੇਟੀ ਨੇ ਕਿਹਾ, ਉਹਨੂੰ ਕਹਿੰਦਾ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਮੇਰੀ ਬੇਟੀ, ਉਹ ਕਹਿੰਦਾ ਕਿੱਥੇ ਮਿਲਦੀ ਹੈ? ਮੇਰੀ ਬੇਟੀ ਨੇ ਕਿਹਾ ਸਰ ਮੈਂ ਤਾਂ ਇੰਸਟੀਚਿਊਟ ਹੀ ਪੜ੍ਹਦੀ ਹਾਂ, ਇੰਸਟੀਚਿਊਟ ਹੀ ਹੁੰਦੀ ਹੈ। ਨਹੀਂ, ਉਹ ਕਹਿੰਦੇ ਤੂੰ ਮੈਨੂੰ ਬਾਹਰ ਕਿੱਥੇ ਮਿਲ ਸਕਦੀ ਹੈ? ਬਾਹਰ ਮਿਲਣ ਲਈ ਪੁੱਛ ਰਿਹਾ ਉਹਨੂੰ ਬਾਰ-ਬਾਰ, ਕੀ ਕਰਦੀ ਹੈ, ਕਿੱਥੇ ਜਾਂਦੀ ਹੈ, ਜੋ ਵੀ ਚੈਟ ਤੇ।
ਕੋਈ ਸ਼ਿਕਾਇਤ ਕੀਤੀ ਇੰਸਟੀਚਿਊਟ ਦੇ ਓਨਰ ਨੂੰ? ਕੋਈ ਗੱਲਬਾਤ ਹੋਈ ਹੈ ਤੁਹਾਡੀ?
ਇੰਸਟੀਚਿਊਟ ਦੇ ਓਨਰ ਨੂੰ ਅਸੀਂ ਉਰੇ ਹੈੱਡ, ਇੰਸਟੀਚਿਊਟ ਹੈੱਡ ਨੂੰ ਮਿਲੇ ਹੈਗੇ ਆ। ਉਹਨਾਂ ਨੇ ਉਸ ਟੀਚਰ ਨੂੰ ਅੰਦਰ ਕਿਸੇ ਕਮਰੇ 'ਚ ਲੁਕੋਤਾ ਹੈ, ਉਹਨਾਂ ਦਾ ਮਿਲਣ ਦੀ ਕੋਸ਼ਿਸ਼ ਨਹੀਂ ਕਰ ਰਹੀ ਔਰ ਉਹ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹ ਗੱਲ ਨੂੰ ਇੱਥੇ ਬੈਠ ਕੇ ਦਬਾ ਲਓ, ਟੇਬਲ ਤੇ ਗੱਲ ਕਰ ਲਓ, ਤੁਸੀਂ ਓਪਨਲੀ ਗੱਲ ਨਾ ਕਰੋ, ਤੁਸੀਂ ਪੁਲਿਸ 'ਚ ਨਾ ਜਾਓ, ਤੁਸੀਂ ਮੀਡੀਆ ਨਾ ਕਰੋ। ਕਿਉਂ ਮੈਂ ਅੱਜ ਸਟੈਪ ਤਾਂ ਚੁੱਕਿਆ ਹੈਗਾ ਕਿ ਬੱਚਿਆਂ ਨੂੰ ਬਾਹਰ ਪੜ੍ਹਾਉਣਾ ਮੁਸ਼ਕਲ ਹੋ ਗਿਆ ਪੇਰੈਂਟਸ ਵਾਸਤੇ, ਲੜਕੀਆਂ ਨੂੰ ਅਸੀਂ ਕਿੱਥੇ ਭੇਜਾਂਗੇ? ਅੱਜ ਮੇਰੇ ਵਰਗੇ ਹਜ਼ਾਰਾਂ ਪੇਰੈਂਟਸ ਹੈ ਜਿਹੜੇ ਕਿ ਚੁੱਪ ਕਰ ਜਾਂਦੇ ਆ ਕਿ ਗੱਲ ਬਾਹਰ ਨਾ ਆਵੇ, ਚਲੋ ਕੋਈ ਗੱਲ ਨਹੀਂ।
ਸ਼ਿਕਾਇਤ ਕੀਤੀ ਹੈ ਬ੍ਰਦਰ ਪੁਲਿਸ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਅਸੀਂ ਹੁਣ ਪੀਸੀਆਰ ਦੇ ਵਿੱਚ ਕੰਟਰੋਲ ਰੂਮ ਤੇ ਫੋਨ ਕੀਤਾ ਹੈਗਾ, ਪੀਸੀਆਰ ਆਈ ਹੋਈ ਹੈ ਔਰ ਐਸਐਚਓ ਸਾਹਿਬ ਵੀ ਉਰੇ ਆ ਰਹੇ ਹਨ, ਫੋਨ ਤੇ ਗੱਲ ਹੋਈ ਹੈ, ਉਹ ਆ ਰਹੇ।
ਕਿਹੋ ਜੀ ਡਿਮਾਂਡ ਕਰਦੇ ਹੋ, ਕਿਸ ਤਰ੍ਹਾਂ ਦੀ ਸਜ਼ਾ ਹੋਵੇ ਉਹ ਜੇ ਬੰਦੇ ਨੂੰ?
ਅਸੀਂ ਇਹ ਚਾਹੁੰਦੇ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਘਟਨਾਕ੍ਰਮ ਦੇ ਵਿੱਚ ਇਸ ਪ੍ਰੋਫੈਸਰ ਦੇ ਨਾਲ ਨਾਲ ਜੋ ਵੀ ਇਸ ਕੰਮ 'ਚ ਦੋਸ਼ੀ ਪਾਇਆ ਜਾਂਦਾ, ਹੋਰ ਟੀਚਰ ਜਿਹੜਾ ਕਿ ਇਹਨੂੰ ਪ੍ਰੋਟੈਕਟ ਕਰ ਰਿਹਾ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇੰਸਟੀਚਿਊਟ ਤੁਹਾਡੀ ਬੇਟੀ ਨੇ ਤੁਹਾਨੂੰ ਕਦੋਂ ਇਹ ਗੱਲ ਦੱਸੀ?
ਸਾਨੂੰ ਇਹ ਗੱਲ ਅੱਜ ਸਵੇਰ ਪਤਾ ਲੱਗੀ ਹੈ ਕਿ ਬੱਚਾ ਪਰੇਸ਼ਾਨ ਚੱਲ ਰਿਹਾ ਸੀਗਾ। ਮੇਰੀ ਬੱਚੀ ਦੇ ਨੰਬਰ ਅੱਗੇ ਪੰਜ ਸੌ, ਸਾਢੇ ਪੰਜ ਸੌ ਨੰਬਰ ਆਉਂਦੇ ਸੀਗੇ। ਪਿਛਲੀ ਵਾਰ ਨੰਬਰ ਚੈੱਕ ਕੀਤੇ, ਉਹਦੇ ਇਕੱਲੇ ਇਕੱਤੀ ਨੰਬਰ ਆਏ ਆ। ਬੱਚੀ ਪੜ੍ਹਨ 'ਚ ਹੁਸ਼ਿਆਰ ਸੀਗੀ। ਮੈਨੂੰ ਪਰੇਸ਼ਾਨੀ ਸੀਗੀ, ਮੈਂ ਸੋਚ ਰਿਹਾ ਸੀ ਕਿ ਸ਼ਾਇਦ ਬੱਚੇ ਨੂੰ ਪੜ੍ਹਾਈ 'ਚ ਕੋਈ ਦਿੱਕਤ ਹੈ। ਇਸ ਕਰਕੇ ਮੈਂ ਬੱਚੇ ਨੂੰ ਇਹ ਵੀ ਕਿਹਾ ਵੀ ਬੇਟਾ, ਅਗਰ ਤੇਰੇ ਤੋਂ ਪੜ੍ਹਾਈ ਨਹੀਂ ਹੁੰਦੀ ਮੈਡੀਕਲ ਦੀ, ਤੂੰ ਛੋੜ ਦੇ, ਬਟ
ਕੀ ਨਾਮ ਹੈ ਤੁਹਾਡਾ ਜੀ?
ਸੁਨੀਲ ਗੁਪਤਾ।
ਅਹ ਸੁਨੀਲ ਗੁਪਤਾ ਜੀ, ਤੁਹਾਡੇ ਪ੍ਰੋਫੈਸਰ ਤੇ ਇੱਕ ਐਲੀਗੇਸ਼ਨ ਲਾਇਆ ਗਿਆ ਹੈ ਲੜਕੀ ਦੇ ਮਾਪੇ ਤੇ ਲੜਕੀ ਤਰਫੋਂ, ਕਿੱਥੇ ਕੋਈ ਪ੍ਰੋਫੈਸਰ ਤੁਹਾਡੀ ਲੜਕੀ ਨੂੰ ਕੋਈ ਮੈਸੇਜ ਕਰਦਾ ਸੀ WhatsApp ਤੇ। ਕੀ ਪੂਰਾ ਮਾਮਲਾ, ਕੀ ਕਹਿਣਾ ਬਾਰੇ?
ਇਹ ਮਾਮਲੇ 'ਚ ਕੀ ਹੋਇਆ ਕਿ ਸਾਨੂੰ ਵੀ ਸਵੇਰੇ ਹੀ ਪਤਾ ਲੱਗਿਆ, ਜਦੋਂ ਬੱਚਿਆਂ ਦੇ ਬੱਚੇ ਦੇ ਉਹ ਪੇਰੈਂਟਸ ਆਏ ਤੇ ਆ ਕੇ ਸਿੱਧਾ ਇੰਸਟੀਚਿਊਟ ਐਂਟਰ ਕੀਤਾ ਤੇ ਸਾਡੇ ਟੀਚਰ ਨਾਲ ਹੱਥਾਪਾਈ ਕੀਤੀ ਉਹਨਾਂ ਨੇ। ਉਦੋਂ ਬਾਅਦ ਜਦੋਂ ਸਾਨੂੰ ਇਹ ਪਤਾ ਲੱਗਿਆ ਵੀ ਹੱਥਾਪਾਈ ਹੋ ਰਹੀ ਹੈ, ਤੇ ਅਸੀਂ ਗਏ ਮੌਕੇ ਤੇ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਸਾਨੂੰ ਅਹ, ਮੈਨੂੰ ਪਤਾ ਨਹੀਂ ਲੱਗਿਆ ਵੀ ਕਾਹਦੇ ਬਾਰੇ ਹੱਥਾਪਾਈ ਹੋ ਰਹੀ ਹੈ। ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਸਾਡੀ ਮੇਰੀ ਬੇਟੀ ਨੂੰ ਇਹਨਾਂ ਨੇ ਐਸਐਮਐਸ ਕੀਤੇ ਹੈ ਜਾਂ ਮੈਸੇਜ ਕੀਤੇ ਹੈ, ਤੇ ਉਹ ਮੈਸੇਜ ਕੀ ਕੀਤਾ ਹੈ, ਕੀ ਨਹੀਂ ਕੀਤਾ, ਸਾਡੀ ਨੌਲੇਜ 'ਚ ਨਹੀਂ ਸੀਗਾ, ਨਾ ਹੀ ਮਾਂ-ਬਾਪ ਨੇ ਸਾਡੀ ਨੌਲੇਜ 'ਚ ਇਹ ਕੋਈ ਗੱਲ ਲਿਆਂਦੀ। ਅਸੀਂ ਇਸ ਬਾਰੇ ਜ਼ੀਰੋ ਟੋਲਰੈਂਸ ਰੱਖਦੇ ਹਾਂ। ਅਸੀਂ ਇਮੀਡੀਏਟਲੀ ਉਸ ਬੰਦੇ ਨੂੰ, ਅਸੀਂ ਟੀਚਰ ਨੂੰ ਟਰਮੀਨੇਟ ਕਰਤਾ। ਟਿਲ ਡੇਟ ਇਹ ਮਾਮਲਾ ਜਿਹੜਾ ਹੈਗਾ ਹੁਣ ਪੁਲਿਸ ਕੋਲ ਹੈ। ਜੋ ਵੀ ਹੋਊਗੀ ਕਾਰਵਾਈ ਅੱਗੇ ਬਣਦੀ, ਪੁਲਿਸ ਕਾਰਵਾਈ ਹੋਊਗੀ।
ਅਹ ਸਰ, ਕੀ ਨਾਮ ਸੀ ਪ੍ਰੋਫੈਸਰ ਦਾ, ਕੀ ਚੀਜ਼ ਪੜ੍ਹਾਉਂਦੇ ਸੀ ਜੀ ਉਹ?
ਉਹ ਫਿਜ਼ਿਕਸ ਪੜ੍ਹਾਉਂਦੇ ਸੀ। ਉਹਨਾਂ ਦਾ ਨਾਮ ਰਾਹੁਲ ਵਰਮਾ ਸਰ ਹੈ।
ਉਹ ਕਿੱਥੋਂ ਰਹਿਣ ਵਾਲੇ ਸੀ?
ਉਹ ਰਾਜਸਥਾਨ ਦੇ ਰਹਿਣ ਵਾਲੇ ਹੈ।
ਜੇ ਆਪਣੀ ਇੰਸਟੀਚਿਊਟ ਦੀ ਗੱਲ ਕਰੀਏ, ਇਹਦਾ ਕੀ ਨਾਮ ਹੈ
ਇੰਸਟੀਚਿਊਟ ਦਾ ਨਾਮ ਐਲਨ ਇੰਸਟੀਚਿਊਟ ਹੈ।
ਜੀ? ਜੀ, ਤੇ ਸਰ, ਕਿੰਨੇ ਸਾਲਾਂ ਤੋਂ ਚੱਲ ਰਿਹਾ ਜੀ ਇਹ ਆਪਣਾ ਤੁਹਾਡਾ?
ਐਲਨ ਬਠਿੰਡਾ ਜਿਹੜਾ ਹੈਗਾ, ਇਹ ਸਾਡਾ ਦੂਸਰਾ ਸਾਲ ਹੈ।
ਜੀ।
ਵੈਸੇ ਇਹ ਉੱਨੀ ਸੌ ਅਠਾਸੀ ਦਾ ਹੈ।
ਜੀ, ਪਹਿਲਾਂ ਕਦੇ ਕੋਈ ਦਿੱਕਤ ਹੋਈ ਜੀ?
ਨਹੀਂ ਨਹੀਂ, ਪਹਿਲਾਂ ਕੋਈ ਦਿੱਕਤ ਨਹੀਂ ਆਈ। ਇਹ ਵੀ ਜਦੋਂ ਮਾਮਲਾ ਸਾਡੇ ਸਾਹਮਣੇ ਆਇਆ, ਅਸੀਂ ਇਮੀਡੀਏਟ ਐਕਸ਼ਨ ਲਿਆ। ਅਸੀਂ ਇਮੀਡੀਏਟਲੀ ਆਪਦੇ ਵੱਲੋਂ ਟਰਮੀਨੇਸ਼ਨ ਉਹਨੂੰ ਪਾਤਾ ਹੈ ਅਮ ਤੇ ਬਾਕੀ ਪੁਲਿਸ ਕਾਰਵਾਈ ਜਿਹੜੀ ਹੋਊਗੀ, ਉਹਦੇ ਨਾਲ ਅਸੀਂ ਖੜੇ ਹਾਂ।
ਹਮ। ਤੁਸੀਂ ਪੁਲਿਸ ਦੇ ਸਹਿਯੋਗ ਦੋਗੇ ਪੂਰਾ ਜੀ?
ਨਹੀਂ, ਬਿਲਕੁਲ ਬਿਲਕੁਲ, ਪੂਰਾ ਸਹਿਯੋਗ ਹੈ ਜੀ, ਪੂਰਾ।
ਕਿੰਨੇ ਚਿਰ ਤੋਂ ਪੜ੍ਹਾ ਰਹੇ ਸੀ ਉਹ ਜਿਹੜੇ ਪ੍ਰੋਫੈਸਰ ਸੀ?
ਸਾਡੇ ਕੋਲ ਸਾਡਾ ਦੂਜਾ ਸਾਲ ਹੈ ਤੇ ਵੈਸੇ ਉਹਨਾਂ ਦਾ ਐਕਸਪੀਰੀਅੰਸ ਹੈਗਾ ਚਾਰ ਪੰਜ ਸਾਲ ਦਾ।
ਓਪਨਿੰਗ ਟਾਈਮ ਤੋਂ ਤੁਹਾਨੂੰ?
ਹਾਂਜੀ ਹਾਂਜੀ।
ਇੰਸਟੀਚਿਊਟ ਦਾ ਮਾਮਲਾ ਹੈ, ਕੀ ਪੂਰਾ ਮਾਮਲਾ ਹੈ ਤੇ ਕੀ ਆਪਾਂ ਕਾਰਵਾਈ ਕੀਤੀ?
ਇਹ ਰਕੇਸ਼ ਕੁਮਾਰ ਗੁਪਤਾ ਜੀ ਵੱਲੋਂ ਸਾਡੇ ਕੋਲੇ ਕੰਪਲੇਂਟ ਆਈ ਹੈ ਵੀ ਉਹਨਾਂ ਦੀ ਜਿਹੜੀ ਹੈ ਲੜਕੀ ਆ, ਐਲਨ ਇੰਸਟੀਟਿਊਟ ਹੈ ਜਿਹੜਾ ਮਾਡਲ ਟਾਊਨ ਫੇਸ ਵਨ 'ਚ ਪੜ੍ਹਦੀ ਸੀ, ਤੇ ਉੱਥੇ ਕੋਈ ਪ੍ਰੋਫੈਸਰ ਹੈ ਜਿਹੜਾ ਉਹਨਾਂ ਦੀ ਲੜਕੀ ਨੂੰ ਮੈਸੇਜ ਕਰ ਰਿਹਾ ਸੀ।
ਤੇ ਉਸ ਤੇ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਵੈਰੀਫਾਈ ਕਰਕੇ ਜੋ ਐਜ਼ ਪਰ ਲਾਅ ਕਾਰਵਾਈ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਤੁਸੀਂ ਜਾਂਚ ਪੜਤਾਲ ਕੀਤੀ ਹੈ?
ਅਸੀਂ ਅਜੇ ਜਿਹੜੇ ਹੈਗੇ ਉਹਨਾਂ ਨੇ ਅ, ਸਾਨੂੰ ਹਜੇ ਅ, ਜਿਹੜਾ ਹੈਗਾ ਐਵੀਡੈਂਸ ਵਗੈਰਾ ਦਿੱਤੇ ਨਹੀਂ, ਕੰਪਲੇਂਟ ਸਿਰਫ ਦਿੱਤੀ ਹੈ। ਉਹਨਾਂ ਨੂੰ ਅਸੀਂ ਕਿਹਾ ਵੀ ਕੋਈ ਜਿਹੜਾ ਕੋਈ ਐਵੀਡੈਂਸ ਹੈ, ਚੈਟ ਵਗੈਰਾ, ਉਹ ਸਾਨੂੰ ਦੇਣਗੇ, ਉਹਦੇ ਮੁਤਾਬਕ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਕੋਈ ਉੱਥੇ ਅੱਜ ਉੱਥੇ ਕੁੱਟਮਾਰ ਵੀ ਹੋਈ ਹੈ ਜੀ? ਪਰਿਵਾਰ ਵਾਲਿਆਂ ਤਰਫੋਂ ਪ੍ਰੋਫੈਸਰ ਨਾਲ ਕੁੱਟਮਾਰ ਕੀਤੀ ਹੋਵੇ?
ਇਸ ਸੰਬੰਧੀ ਸਾਡੇ ਕੋਲੇ ਕੋਈ ਹਜੇ ਕੰਪਲੇਂਟ ਨਹੀਂ ਆਈ ਵੀ ਕੁੱਟਮਾਰ ਦੀ ਸੰਬੰਧੀ ਕੋਈ ਹਜੇ ਜਿਹੜਾ ਥਾਣੇ ਕੰਪਲੇਂਟ ਸਾਨੂੰ ਜਿਹੜੀ ਹੈਗੀ ਹੈ ਇੰਟੀਮੇਸ਼ਨ ਨਹੀਂ ਹੈ।
ਸੀਸੀਟੀਵੀ ਫੁਟੇਜ ਵੀ ਇੱਕ ਵਾਇਰਲ ਹੋ ਰਹੀ ਹੈ ਸਰ, ਉਸ 'ਤੇ ਵੀ ਕੋਈ ਅ, ਕੀਤਾ ਜਾਵੇ ਐਕਸ਼ਨ?
ਫੁਟੇਜ ਜਿਹੜੀ ਹੈਗੀ ਹੈ, ਜੇ ਕੋਈ ਵਾਇਰਲ ਚੈੱਕ ਕਰਕੇ ਜਿਹੜੀ ਉਹ ਤੇ ਬਣਦੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਸਰ, ਇਸ ਸੰਬੰਧ ਵਿੱਚ ਵੀ ਤੁਸੀਂ ਟੀਮਾਂ ਭੇਜੀਆਂ ਸੀ ਇੰਸਟੀਚਿਊਟ ਦੇ ਵਿੱਚ ਜਾਂਚ ਕਰਨ ਵਾਸਤੇ ਜੀ?
ਅ, ਸਾਨੂੰ ਕਾਲ ਆਈ ਸੀ ਕਿ ਜਿਹੜਾ ਸਾਡੇ ਮੌਕੇ ਤੇ ਪੀਸੀਆਰ ਗਈ ਸੀ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਡਿਊਟੀ ਅਫਸਰ ਹੈਗੇ ਏਐਸਆਈ ਸੁਖਦਰਸ਼ਨ, ਉਹ ਵੀ ਜਿਹੜਾ ਮੌਕੇ ਤੇ ਜਿਹੜਾ ਹੈਗਾ ਅ, ਗਏ ਸੀਗੇ ਉੱਥੇ।
ਹਮ, ਤੇ ਸਰ, ਜਿ- ਜਿਸ ਪ੍ਰੋਫੈਸਰ ਤੇ ਐਲੀਗੇਸ਼ਨ ਲਾਏ, ਉਹਨਾਂ ਨੂੰ ਬੁਲਾਇਆ ਗਿਆ ਜਾਂ ਉਹਨਾਂ ਦੇ ਐਮਡੀ ਨੂੰ ਬੁਲਾਇਆ ਗਿਆ ਜੀ?
ਹਾਂਜੀ, ਜਿਹੜੇ ਉਹ ਪ੍ਰੋਫੈਸਰ ਆ ਉਹਨਾਂ ਨੂੰ ਵੀ ਅਸੀਂ ਬੁਲਾਇਆ ਹੋਇਆ ਹੈਗਾ ਤੇ ਜੋ ਇਹਦੀ ਪੜਤਾਲ ਬਣ ਕੇ ਜੋ ਐਜ਼ ਪਰ ਲਾਅ ਜੋ ਵੀ ਕਾਰਵਾਈ ਬਣੂਗੀ, ਉਹਦੇ ਮੁਤਾਬਕ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਫਿਲਹਾਲ ਸਟੇਟਮੈਂਟ ਲਿਖਾਈ ਹੈ ਪਰਿਵਾਰਕ ਮੈਂਬਰਾਂ ਨੇ?
ਅ, ਹਜੇ ਸਿਰਫ ਸਾਨੂੰ ਇੱਕ ਕੰਪਲੇਂਟ ਆਈ ਹੈ ਜਿਹੜੇ ਫਾਦਰ ਵੱਲੋਂ, ਬਾਕੀ ਅਸੀਂ ਜਿਹੜੀ ਹੈ, ਅ, ਪੜਤਾਲ ਕਰ ਰਹੇ ਹਾਂ, ਜੋ ਪੜਤਾਲ ਕਰਕੇ ਜੋ ਵੀ ਕਾਰਵਾਈ ਬਣੂਗੀ ਉਹ ਅਮਲ 'ਚ ਲਿਆਂਦੀ ਜਾਵੇ।